ਇਸ ਪ੍ਰਕਾਰ ਸਿੰਘਾਂ ਨੂੰ ਸਾਧ ਸੰਗਤ ਜੀ ਅਠਾਰਾਂ ਹਜ਼ਾਰ ਲੜਕੀ ਪਕੜ ਕੇ ਗਿਲਜੇ ਜਦੋਂ ਲਈ ਜਾ ਰਹੀ ਸੀ ਬੱਲੋ ਕੇ ਹੈੜ ਤੇ, ਉਸ ਵੇਲੇ ਭਾਈ ਤਾਰੂ ਸਿੰਘ ਸਾਹਿਬ ਜੀ ਨੇ ਸਿੰਘਾਂ ਨੂੰ ਪਤਾ ਦਿੱਤਾ, ਖਾਲਸਾ ਜੀ ਭਾਵੇਂ ਤੁਸੀਂ ਕਈਆਂ ਦਿਨਾਂ ਬਾਅਦ ਬੀਆਬਾਨ ਤੋਂ ਆਏ ਹੋ, ਅੱਜ ਸੱਤਵੇਂ ਦਿਨ ਮੈਂ ਪ੍ਰਸ਼ਾਦੇ ਵਰਤਾਉਣ ਲੱਗਾ ਹਾਂ, ਪਰ ਮੈਂ ਰੋਕ ਕੇ ਤੁਹਾਨੂੰ ਦੱਸਦਾ ਹਾਂ, ਇਹ ਹਿੰਦ ਦੀਆਂ ਬੱਚੀਆਂ ਨੂੰ ਕੋਈ ਕਿਸੇ ਰਾਜੇ ਨੇ, ਕਿਸੇ ਰਾਜਪੂਤ ਯੋਧੇ ਨੇ, ਕਿਸੇ ਨੇ ਰਾਜਪੂਤਾਂ ਨੇ, ਕਿਸੇ ਬਾਈ ਧਾਰਾਂ ਚੋਂ ਕਿਸੇ ਨੂੰ ਵੀ ਨਹੀਂ ਬਚਾਇਆ। ਉਹਨਾਂ ਬਰਲਾਪ ਕਰਦੀਆਂ ਮਾਪਿਆਂ ਨੂੰ, ਸਹੁਰਿਆਂ ਨੂੰ ਉਲਾਮੇ ਦਿੰਦੀਆਂ, ਬੰਨੀਆਂ ਹੋਈਆਂ ਗੱਡਿਆਂ ਤੇ ਕੈਦਨਾਂ ਕੀਤੀਆਂ, ਗਿਲਜੇ ਪਕੜੀ ਜਾਂਦੇ ਆ। ਸਿੰਘਾਂ ਨੂੰ ਉਸ ਵੇਲੇ ਭਾਈ ਤਾਰੂ ਸਿੰਘ ਕਹਿ ਦਿੱਤਾ, ਪ੍ਰਸ਼ਾਦੇ ਨਾ ਵਰਤਾ, ਜਿਨ੍ਹਾਂ ਦੇ ਹੱਥ ਸੀ ਉਹ ਵੀ ਟੋਕਰੇ 'ਚ ਰੱਖਤੇ। ਕਹਿੰਦੇ ਪਹਿਲਾਂ ਹਿੰਦ ਦੀਆਂ ਬੱਚੀਆਂ ਨੂੰ ਬਚਾਵਾਂਗੇ ਤੇ ਫੇਰ ਜੇ ਜਿਉਂਦੇ ਰਹੇ ਤਾਂ ਰੋਟੀ ਖਾਵਾਂ। ਇਹ ਸੁਣ ਕੇ ਬੱਲੋ ਕੇ ਹੈੜ ਦੇ ਤੇ ਸਾਧ ਸੰਗਤ ਜੀ ਸਾਰੇ ਸਿੰਘ ਇਕੱਠੇ ਹੋ ਗਏ। ਅੱਧਿਆਂ ਨੂੰ ਤਾਂ ਮੁਕਾਬਲਾ ਕੀਤਾ, ਗਿਲਜਿਆਂ ਨੂੰ ਸਾਰਿਆਂ ਨੂੰ ਮਾਰ ਮਾਰ ਕੇ ਭਜਾ ਦਿੱਤਾ, ਕੁਝ ਮਾਰ ਤੇ ਕੁਝ ਦਰਿਆ ਤੋਂ ਪਾਰ ਹੋ ਗਏ ਡਰਦੇ, ਤੇ ਸਾਰੀਆਂ ਲੜਕੀਆਂ ਨੂੰ ਅੱਧਿਆਂ ਸਿੰਘਾਂ ਨੂੰ ਛੁਡਾ ਕੇ ਲਿਆਂਦਾ। ਉਹਨਾਂ ਲੜਕੀਆਂ ਨੇ ਕਿਹਾ ਸੀ ਉਹਨਾਂ ਦੇ ਪੇਕਿਆਂ ਦੇ ਘਰ ਸਹੁਰਿਆਂ ਦੇ ਨਹੀਂ ਜਾਣਾ ਚਾਹੁੰਦੀਆਂ ਜਿਨ੍ਹਾਂ ਨੇ ਸਾਡੀ ਰੱਖਿਆ ਨਹੀਂ ਕੀਤੀ। ਸਿੰਘਾਂ ਨੇ ਕਿਹਾ ਨਹੀਂ ਬੀਬੀ, ਅਸੀਂ ਆਪਣੇ ਧਰਮ ਵਿੱਚ ਪੱਕੇ ਰਹਿਣਾ, ਤੁਸੀਂ ਸਾਡੀਆਂ ਧੀਆਂ ਭੈਣਾਂ ਹੋ, ਜਿੱਥੇ ਜਿੱਥੇ ਦਾ ਤੁਹਾਡਾ ਨਾਂ ਥਾਂ ਹੈ ਉੱਥੇ ਉੱਥੇ ਤੁਹਾਨੂੰ ਭੇਜਣਾ। ਸਾਰੀਆਂ ਨੂੰ ਉਹਨਾਂ ਨੇ ਥਾਈਂ ਪਹੁੰਚਾਇਆ ਗਿਆ। ਕਿਸੇ ਨੂੰ ਦਲ ਵਿੱਚ ਹੰਕਾਰ ਦੇ ਨਾਲ ਜਿਵੇਂ ਮੁਸਲੀਆਂ ਰੱਖ ਲਈਆਂ ਸੀ ਨਾ ਐਤਕੀਂ, ਇਹ ਨਹੀਂ ਕਿਸੇ ਨੇ ਰੱਖੀਆਂ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਵੀ ਉਹ ਰਹੀਆਂ ਨਹੀਂ, ਫੇਰ ਵੀ ਸਾਧ ਸੰਗਤ ਜੀ ਮਿਲਟਰੀ ਲੈ ਗਈ। ਇਹੀ ਜਿਹੀ ਹਾਲਤ ਹੋਈ, ਧਰਮ ਵੀ ਆਪਦੇ ਗੁਆ ਬੈਠੇ। ਸੋ ਇਹੋ ਜਿਹੇ ਸਿੰਘ ਸਨ। ਬਾਬੇ ਦੀਪ ਸਿੰਘ ਚੰਬੇ ਵਾਲੀ ਜਿਹੜੀ ਲੜਕੀ ਪਕੜ ਕੇ ਲਿਆਏ ਸੀ, ਉਹ ਸਾਰਿਆਂ ਦਾ ਰੂਪ ਵੇਖ ਕੇ ਚਿੱਤ ਮੋਹੀ ਜਾਂਦਾ ਸੀ। ਬਾਬੇ ਜੀ ਦੀ ਡਿਊਟੀ ਲਾਈ ਸੀ ਕਿ ਜਾ ਬਾਬਾ ਤੂੰ ਛੱਡ ਕੇ ਆ, ਤਿਆਰ ਬਰ ਤਿਆਰ ਹੈ। ਬਾਬਾ ਦੀਪ ਸਿੰਘ ਜੀ ਚੰਬੇ ਵਾਲੇ ਰਾਜੇ ਦੇ ਘਰੋਂ ਲੜਕੀ ਛੱਡ ਕੇ ਆਏ ਸਨ। ਇਹੋ ਜਿਹੇ ਜੀਵਨ ਵਾਲੇ ਸਿੰਘ ਹੁੰਦੇ ਸੀ, ਤਾਂਹੀਓ ਚੜ੍ਹਦੀਆਂ ਕਲਾ।